ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਵੀਡੀਓ ਨੂੰ ਬਹੁਤ ਪਿਆਰ ਦਿੱਤਾ। ਮੇਰੇ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਕਿ ਮੈਂ ਸਾਰਿਆਂ ਨੂੰ ਦੱਸਾਂ ਕਿ ਕੋਈ ਵੀ ਕਿਸੇ ਵੀ ਸੱਭਿਆਚਾਰ ਤੋਂ ਪੰਜਾਬੀ ਸਿੱਖ ਸਕਦਾ ਆ। ਮੈਂ ਵੀ ਡਿਫਰੈਂਟ ਕਲਚਰ ਤੋਂ ਆ। ਮੇਰਾ ਡੈਡੀ ਆਇਰਿਸ਼ ਆ ਤੇ ਮੇਰੀ ਮੰਮੀ ਇੰਗਲਿਸ਼ ਬੈਕਗ੍ਰਾਉਂਡ ਤੋਂ ਆ, ਤੇ ਮੇਰਾ ਮਤਲਬ ਇਹੀ ਆ, ਜੇ ਤੁਹਾਡੇ ਸ਼ੌਂਕ ਆ, ਤੁਸੀਂ ਪੰਜਾਬੀ ਸਿੱਖ ਸਕਦਾ ਆ। ਜਦੋਂ ਮੈਂ ਪਹਿਲੀ ਵਾਰ ਪੰਜਾਬੀ ਸੁਣੀ ਤੇ ਮੈਨੂੰ ਪੰਜਾਬੀ ਬੋਲੀ ਬਹੁਤ ਪਿਆਰੀ ਲੱਗੀ ਤੇ ਮੈਂ ਮਨ ਬਣਾ ਲਿਆ ਕਿ ਮੈਂ ਠੇਠ ਪੰਜਾਬੀ ਸਿੱਖੂੰਗੀ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਆਪਣੀ ਮਾਂ ਬੋਲੀ ਨਾ ਭੁੱਲੋ। ਪੰਜਾਬੀ ਲੋਕਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਇਸ ਕਲਚਰ ਨੂੰ ਜਿਉਂਦਾ ਰੱਖਣ ਲਈ। ਮੇਰੀ ਬੇਨਤੀ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਓ ਤਾਂ ਕਿ ਪੰਜਾਬੀ ਕਲਚਰ ਨੂੰ ਇੱਦਾਂ ਹੀ ਰਹੇ। ਮੈਂ ਹੋਰ ਵੀ ਵੀਡੀਓਜ਼ ਬਣਾਉਂਗੀ ਤੇ ਤੁਸੀਂ ਮੈਨੂੰ ਦੱਸੋ ਕਿਹੜਾ ਟੌਪਿਕ ਤੇ ਬਣਾਵਾਂ, ਕਮੈਂਟਸ ਵਿੱਚ ਲਿਖੋ ਤੇ ਅਸੀਂ ਪੰਜਾਬੀ ਹੋਰ ਲੋਕਾਂ ਤੱਕ ਪਹੁੰਚਾਈਏ। ਮੈਂ ਇੱਕ ਵਾਰੀ ਫਿਰ ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਸਤਿ ਸ਼੍ਰੀ ਅਕਾਲ।